ਬਹੁਤ ਹੀ ਸੁਰੀਲੀ ਆਵਾਜ਼ ਦੀ ਮਾਲਕਾ, ਹੱਥ ਰੱਖ ਲਓ ਥੱਲੇ, ਕਮਲਜੀਤ ਨਵਾਂ ਸ਼ਹਿਰ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਗਿਆਰਾਂ ਸੌ ਰੁਪਏ ਦੇ ਨਾਲ ਸਹਾਇਤਾ ਕੀਤੀ ਆ ਖੂਨਦਾਨ ਕੈਂਪ ਦੀ ਅਤੇ ਖੂਨਦਾਨ ਵੀ ਕਰ ਰਹੇ ਆ ਕਮਲਜੀਤ ਨਵਾਂ ਸ਼ਹਿਰ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਸਨਮਾਨ ਦੇ ਰਹੇ ਆ ਸੁਰੀਲੀ ਆਵਾਜ਼ ਦੀ ਮਲਕਾ ਗਾਇਕਾ ਰਾਣੀ ਅਰਮਾਨ ਜੀ। ਮੇਰੇ ਨਾਲ ਕਮਲ ਪ੍ਰਿੰਸ ਜੀ, ਗਾਇਕ ਸੰਗੀਤਕਾਰ ਰਾਮ ਮੋਜੀ ਸਾਹਿਬ, ਮੈਂ ਤੁਹਾਡਾ ਆਪਣਾ ਗਾਇਕ ਰਾਜ ਦਦਰਾਲ, ਸੰਸਥਾ ਦੇ ਖਜ਼ਾਨਚੀ ਜਗਦੀਸ਼ ਜਾਲਲਾ ਜੀ, ਮੁੱਖ ਸਲਾਹਕਾਰ ਸਾਡੇ ਮਿਸਟਰ ਪੌਲ ਜੀ, ਸੰਸਥਾ ਸੰਸਥਾ ਦੇ ਸਕੱਤਰ ਹਰਦੀਪ ਦੀਪਾ ਜੀ, ਮੁੱਖ ਸਲਾਹਕਾਰ ਦਵਿੰਦਰ ਬਿਸਲਾ ਜੀ। ਸਾਰੇ ਖੂਨਦਾਨ ਕਰਨ ਵਾਲੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।